ਦੋਸਤੋ, ਸਤਿ ਸ੍ਰੀ ਅਕਾਲ। ਦੋਸਤੋ, ਦੇਖੋ, ਤਿੰਨ ਦਿਨ ਲਗਾਤਾਰ ਹੋ ਗਏ ਮੀਂਹ ਪੈਂਦੇ ਨੂੰ। ਕਈ ਭੈਣ ਭਰਾਵਾਂ ਦਾ ਕੰਮਕਾਰ ਰੁਕਿਆ ਹੋਣਾ ਤੇ ਕਈ ਕਿਸਾਨ ਭਰਾਵਾਂ ਦਾ ਬਹੁਤ ਨੁਕਸਾਨ ਹੋਇਆ। ਜੇ ਇੱਦਾਂ ਮੀਂਹ ਪੈਂਦਾ ਰਿਹਾ ਤਾਂ ਕਿਹੜੇ ਇਲਾਕੇ ਬਚੇ ਪਏ ਆ, ਉਹ ਇਸ ਹਿਸਾਬ ਨਾਲ ਤਾਂ ਉਸ ਇਲਾਕਿਆਂ ਵਿੱਚ ਵੀ ਮੀਂਹ ਹੜ੍ਹ ਆਉਣ ਦੀ ਪੂਰੀ ਸੰਭਾਵਨਾ ਬਣੀ ਹੋਈ ਆ। ਤਾਂ ਮਾਲਕ ਅੱਗੇ ਅਰਦਾਸ ਕਰੋ ਕਿ ਮੀਂਹ ਹਟ ਜੇ ਹਟ ਜਾਵੇ ਤੇ ਧੁੱਪਾਂ ਨਿਕਲਣ ਤੇ ਕਿਹੜੇ ਬਾਕੀ ਭੈਣ ਭਰਾਵਾਂ ਦੀਆਂ ਫਸਲਾਂ ਬਚੀਆਂ, ਉਹ ਬਚੀਆਂ ਰਹਿਣ ਤੇ ਕਿਹੜੇ ਭੈਣ ਭਰਾਵਾਂ ਦੀਆਂ ਫਸਲਾਂ ਖਰਾਬ ਹੋ ਗਈਆਂ, ਮਾਲਕ ਅੱਗੇ ਅਰਦਾਸ ਕਰੋ ਕਿ ਮਾਲਕ ਉਹਨਾਂ ਨੂੰ ਸੱਚੇ ਪਾਤਸ਼ਾਹ ਮਿਹਰ ਕਰੇ ਉਹਨਾਂ ਤੇ। ਤੇ ਦੇਖੋ ਮਾਹੌਲ ਚਾਲ, ਮੀਂਹ ਲਗਾਤਾਰ ਪੈ ਰਿਹਾ, ਤਿੰਨ ਦਿਨ ਹੋ ਗਏ ਆ ਲਗਾਤਾਰ ਮੀਂਹ ਪੈਂਦੇ ਨੂੰ। ਸੁਲਤਾਨਪੁਰ ਦਾ ਇੱਕ ਸਾਈਡ ਤਾਂ ਹੜ੍ਹ ਦੀ ਲਪੇਟ ਵਿੱਚ ਆ ਗਿਆ, ਇੱਕ ਸਾਈਡ ਬਚੀ ਪਈ ਹੈ। ਜੇ ਇੱਦਾਂ ਮੀਂਹ ਪੈਂਦਾ ਰਿਹਾ ਤਾਂ ਸੁਲਤਾਨਪੁਰ ਵੀ ਸ਼ਹਿਰ ਦੇ ਵਿੱਚ ਵੀ ਹੜ੍ਹ ਆਉਣ ਦੀ ਸੰਭਾਵਨਾ ਬਣੀ ਪਈ ਆ। ਮਾਲਕ ਅੱਗੇ ਅਰਦਾਸ ਕਰੋ ਕਿ ਮੀਂਹ ਹਟ ਜਾਵੇ ਤਾਂ ਕਿਹੜੇ ਭੈਣ ਭਰਾ ਦੀਆਂ ਫਸਲਾਂ ਬਚੀਆਂ, ਉਹ ਬਚੀਆਂ ਰਹਿਣ ਤੇ ਕਈ ਗਰੀਬ ਭੈਣ ਭਰਾਵਾਂ ਦਾ ਕੰਮਕਾਰ ਰੁਕਿਆ, ਮੌਸਮ ਸਹੀ ਹੋ ਜਾਵੇ ਤਾਂ ਉਹਨਾਂ ਭੈਣ ਭਰਾਵਾਂ ਦਾ ਕੰਮਕਾਰ ਵੀ ਚੱਲੇ। ਤਾਂ ਇਸ ਵੀਡੀਓ ਪਾਉਣ ਦਾ ਮਕਸਦ ਇਹ ਸੀਗਾ ਵੀ ਮਾਲਕ ਅੱਗੇ ਅਰਦਾਸ ਕਰੋ, ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੇ ਸਭ ਤੇ ਤੇ ਮਾਲਕ ਚੜ੍ਹਦੀ ਕਲਾ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖ ਲਓ ਜੀ ਲੋਕੇਸ਼ਨ। ਵੱਧ ਤੋਂ ਵੱਧ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ।